ਹੈ, ਕੋਈ ਖਬਰ ਨਹੀਂ ਹੈ। ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ। ਕੂਪ ਪਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨਾ ਬੂਝ। ਐਸੇ ਮੇਰਾ ਮਨ ਵਿਖਿਆ ਬਮੋਹਿਆ, ਕਛ ਆਰਾ ਪਾਰ ਨ ਸੂਝ। ਕਿ ਹੇ ਪਰਮਾਤਮਾ ਜੀ, ਜਿਵੇਂ ਖੂਹ ਵਿੱਚ ਡੱਡੂ ਪਿਆ ਹੁੰਦਾ ਹੈ, ਉਸ ਨੂੰ ਖੂਹ ਤੋਂ ਬਾਹਰੀ ਦੁਨੀਆ ਦੀ ਕੋਈ ਫਰਕ ਨਹੀਂ ਹੁੰਦੀ, ਕਿਉਂਕਿ ਡੱਡੂ ਦਾ ਮਨ ਅਗਿਆਨਤਾ ਵਸ ਹੋ ਕੇ ਵਿਸ਼ੇ ਵਿਕਾਰਾਂ ਨਾਲ ਲਿਪਤ ਹੋਏ ਨੂੰ ਖੂਹ ਤੋਂ ਬਾਹਰਲੀ ਦੁਨੀਆ ਦੀ ਕੋਈ ਖਬਰ ਨਹੀਂ ਹੈ। ਇਸੇ ਪ੍ਰਕਾਰ ਦੀ ਹਾਲਤ ਇਸ ਜੀਵ ਦੀ ਹੈ। ਜੀਵ ਦਾ ਮਨ ਅਗਿਆਨਤਾ ਵਸ ਹੋ ਕੇ ਭਰਮ ਰੂਪੀ ਖੂਹ ਵਿੱਚ ਫਸਿਆ ਹੋਇਆ ਹੈ ਕਿ ਜੋ ਆਪਣੇ ਆਲੇ ਦੁਆਲੇ ਦੇਖਦਾ ਹੈ, ਇਹ ਉਨੀ ਕੁ ਹੀ ਸਮਝਦਾ ਕਿ ਬਸ ਇੱਥੇ ਤੱਕ ਹੀ ਸੀਮਤ ਹੈ, ਜਿਸ ਨੂੰ ਆਪਣਾ ਲੋਕ ਪਰਲੋਕ ਸਵਾਰਨ ਦੀ ਕੋਈ ਵੀ ਸੋਝੀ ਨਹੀਂ ਹੈ। ਇੱਕ ਵਾਰ ਖੂਹ ਵਿੱਚ ਇੱਕ ਡੱਡੂ ਸੀ, ਉਸਦੀ ਤਰਸਯੋਗ ਹਾਲਤ ਨੂੰ ਦੇਖ ਕੇ ਮਾਨ ਸਰੋਵਰ ਤੇ ਰਹਿਣ ਵਾਲੇ ਹੰਸ ਨੂੰ ਉਸ ਤੇ ਦਇਆ ਆਈ। ਉਸਨੇ ਡੱਡੂ ਨੂੰ ਕਿਹਾ, ਭਾਈ ਤੈਨੂੰ ਮਾਨ ਸਰੋਵਰ ਤੇ ਲੈ ਚੱਲਦਾ ਹਾਂ, ਤੂੰ ਉੱਥੇ ਹੀਰੇ ਮੋਤੀ ਚੁੱਕ ਕੇ ਭਾਈ ਆਪਣਾ ਜੀਵਨ ਬਤੀਤ ਕਰੀਂ। ਡੱਡੂ ਖੂਹ ਦੇ ਇੱਕ ਪਾਸੇ ਤੋਂ ਛਾਲਾਂ ਮਾਰਦਾ ਦੂਸਰੇ ਕਿਨਾਰੇ ਪੁੱਜਾ ਔਰ ਬੰਗਲੇ ਨੂੰ ਆਖਦਾ ਕਿ ਭਾਈ, ਕੀ ਮਾਨ ਸਰੋਵਰ ਜਿਹੜਾ ਇੰਨਾ ਵੱਡਾ ਹੈ? ਹੁਣ ਬੰਗਲਾ ਆਖਦਾ ਨਹੀਂ, ਇਸ ਤੋਂ ਵੀ ਬਹੁਤ ਵੱਡਾ ਹੈ। ਉਹ ਫੇਰ ਇੱਕ ਖੂੰਜੇ ਤੋਂ ਦੂਸਰੇ ਖੂੰਜੇ ਤੱਕ ਲੰਬੀ ਛਾਲ ਮਾਰਦਾ, ਜਿੱਡਾ ਕੁ ਖੂਹ ਹੁੰਦਾ ਉਹ ਪੂਰੀ ਤਰ੍ਹਾਂ ਆਪਣਾ ਜ਼ੋਰ ਲਾ ਕੇ ਖੂਹ ਜਿੱਡੀ ਛਾਲ ਮਾਰ ਦਿੰਦਾ ਹੈ। ਔਰ ਫਿਰ ਬੰਗਲੇ ਨੂੰ ਪੁੱਛਦਾ ਕਿ ਐਡਾ ਕੁ ਵੱਡਾ ਮਾਨ ਸਰੋਵਰ ਹੈ? ਤਾਂ ਉਹ ਕਈ ਵਾਰ ਛਾਲਾਂ ਮਾਰਦਾ ਹੈ। ਤੇ ਜਿਹੜਾ ਹੰਸ ਬੰਗਲਾ ਹੁੰਦਾ ਉਹ ਕਹਿੰਦਾ, ਭਾਈ ਤੇਰੀਆਂ ਛਾਲਾਂ ਉੱਥੇ ਕੀ ਕਰਨਗੀਆਂ? ਇਸੇ ਤਰ੍ਹਾਂ ਇਹ ਜੀਵ ਅਗਿਆਨਤਾ ਵਸ ਹੋ ਕੇ ਵਿਸ਼ੇ ਵਿਕਾਰਾਂ ਵਿੱਚ ਫਸਿਆ ਹੋਣ ਕਰਕੇ ਇਸ ਨੂੰ ਆਪਣਾ ਲੋਕ ਪਰਲੋਕ ਸਵਾਰਨ ਦੀ ਕੋਈ ਸੋਝੀ ਨਹੀਂ ਹੈ। ਪਰ ਸੰਤ ਇਸ ਨੂੰ ਅਗਿਆਨਤਾ ਰੂਪੀ ਖੂਹ ਵਿੱਚੋਂ ਕੱਢ ਕੇ ਪਰਮਾਤਮਾ ਨਾਲ ਜੋੜਦੇ ਹਨ। ਇਸ ਦਾ ਲੋਕ ਪਰਲੋਕ ਸਹੇਲਾ ਕਰਨ ਵਾਸਤੇ ਸੰਤ ਜਨ ਆਉਂਦੇ ਹਨ। ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਹਨ, ਕਬੀਰ ਸੇਵਾ ਕੋ ਦੁਈ ਭਲੇ, ਇੱਕ ਸੰਤ ਇੱਕ ਰਾਮ। ਕਬੀਰ ਸੇਵਾ ਕੋ ਦੁਈ ਭਲੇ, ਏਕ ਸੰਤ ਇੱਕ ਰਾਮ। ਰਾਮ ਜੁ ਦਾਤਾ ਮੁਕਤ ਕੋ, ਸੰਤ ਜਪ ਪਾਵੈ ਨਾਮ। ਕਿ ਸਿਮਰਨ ਵਾਸਤੇ ਦੋਨੋਂ ਹੀ ਭਲੇ ਹਨ, ਪਰਮਾਤਮਾ ਵੀ ਤੇ ਸੰਤ ਵੀ। ਪਰਮਾਤਮਾ ਮੁਕਤੀ ਦਾ ਦਾਤਾ ਹੈ, ਸੰਤ ਜੀਵ ਨੂੰ ਨਾਮ ਜਪਾ ਕੇ ਪਰਮਾਤਮਾ ਦੇ ਨਾਮ ਦੇ ਨਾਲ ਜੋੜਦੇ ਹਨ। ਪਰ ਇਹ ਜੀਵ, ਸੰਸਾਰੀ ਜੀਵ, ਅਗਿਆਨਤਾ ਵਸ ਹੋ ਕੇ ਸੰਤਾਂ ਅੱਗੇ ਪ੍ਰਸ਼ਨ ਕਰਦਾ ਹੈ ਕਿ ਪਰਮਾਤਮਾ ਦੇ ਨਾਮ ਵਿੱਚ ਧਨ ਹੈ, ਇਸਤਰੀ ਹੈ, ਪੁੱਤਰ ਜੈਸਾ ਸੁੱਖ ਹੈ। ਸੰਤ ਕਹਿੰਦੇ ਹਨ ਕਿ ਪਰਮਾਤਮਾ ਦਾ ਨਾਮ ਤਾਂ ਸੁੱਖਾਂ ਦਾ ਸਮੁੰਦਰ ਹੈ। ਸਿਮਰਨ ਕਰਨ ਨਾਲ ਜੀਵ ਦੀਆਂ ਸਭ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ ਹਨ। ਧਨ, ਇਸਤਰੀ, ਪੁੱਤਰ ਦਾ ਸੰਬੰਧ ਤਾਂ ਜੀਵ ਨਾਲ ਕੇਵਲ ਸਰੀਰ ਕਰਕੇ ਹੈ ਕਿ ਜਿਹੜਾ ਧਨ ਜਿੰਨਾ ਚਿਰ ਸਾਡਾ ਸਰੀਰ ਹੈ, ਇਹ ਰੂਹ ਸਾਡੀ ਉਸ ਨੂੰ ਚਲਾ ਰਹੀ ਹੈ, ਓਨਾ ਚਿਰ ਧਨ ਸਾਡੇ ਕੰਮ ਆਉਂਦਾ ਹੈ। ਜਿਸ ਦਿਨ ਇਹ ਸਵਾਸਾਂ ਰੂਪੀ ਖਜ਼ਾਨਾ ਖਤਮ ਹੋ ਗਿਆ, ਇਹ ਸਰੀਰ ਨੇ ਸਾਥ ਛੱਡ ਦਿੱਤਾ, ਇਹਦੇ ਵਾਸਤੇ ਤਨ, ਇਸਤਰੀ, ਪੁੱਤਰ ਸਭ ਕੁਝ ਬੇਗਾਨੇ ਹੋ ਜਾਂਦੇ ਹਨ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਈ ਜੀ ਰਹਾਉ। ਸਭ ਖੰਡਾਂ ਬ੍ਰਹਮੰਡਾਂ ਦੇ ਮਾਲਕ ਪਰਮਾਤਮਾ ਜੀ, ਇੱਕ ਛਿਨ ਲਈ ਦਰਸ਼ਨ ਦੇ ਦਿਓ ਜੀ। ਸਭ ਬੰਧਨਾਂ ਤੋਂ ਮੁਕਤ ਹੋ ਕੇ ਜੀਵ ਨੂੰ ਪਰਮਾਤਮਾ ਦੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਇਹ ਜੀਵ ਪਰਮਾਤਮਾ ਨੂੰ ਮਿਲਣ ਲਈ ਬਹੁਤ ਵਿਆਕੁਲ ਹੋ ਉੱਠਦਾ ਹੈ। ਪਰਮਾਤਮਾ ਅੱਗੇ ਅਰਦਾਸ ਕਰਦਾ ਹੈ ਕਿ ਪਰਮਾਤਮਾ ਜੀ, ਮੈਨੂੰ ਇੱਕ ਛਿਨ ਵਾਸਤੇ ਆਪਣੇ ਦਰਸ਼ਨ ਦਿਖਾ ਦਿਓ, ਤਾਂ ਜੋ ਆਪ ਦੇ ਦਰਸ਼ਨ ਕਰਕੇ ਮੇਰਾ ਮਨ ਸ਼ਾਂਤ ਹੋ ਜਾਵੇ। ਮਲਿਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਈ। ਕਰੋ ਕਿਰਪਾ ਪਰਮ ਚੌਕੀ, ਮੈਂ ਸੁਮਤ ਦੇਹੂ ਸਮਝਾਈ। ਕਿ ਹੇ ਪਰਮਾਤਮਾ ਜੀ, ਅਗਿਆਨਤਾ ਕਰਕੇ ਇਸ ਜੀਵ ਦੀ ਮਤ ਇੰਨੀ ਮੈਲੀ ਹੋ ਚੁੱਕੀ ਹੈ ਕਿ ਇਹ ਜੀਵ ਬ੍ਰਹਮ ਗਿਆਨ ਦੀ ਪਛਾਣ ਨਹੀਂ ਕਰ ਸਕਦਾ। ਆਪ ਕਿਰਪਾ ਕਰੋ, ਦ੍ਰਿਸ਼ਟੀ ਕਰੋ, ਜਿਸ ਨਾਲ ਸਭ ਭਰਮ ਦੂਰ ਹੋ ਜਾਵੇ ਅਤੇ ਉਸ ਸ਼ੁਭ ਸ੍ਰੇਸ਼ਟ ਬੁੱਧੀ ਪ੍ਰਦਾਨ ਹੋਵੇ।
ਜੋਗੀ ਸਰ ਪਾਵੇ ਨਹੀਂ ਤੂੰ ਗੁਣ ਕਥਨ ਅਪਾਰ। ਪ੍ਰੇਮ ਭਗਤ ਕੇ ਕਾਰਨੇ ਕਹੋ ਰਵਿਦਾਸ ਚਮਾਰ। ਕਿ ਹੇ ਪਰਮਾਤਮਾ ਜੀ, ਵੱਡੇ ਵੱਡੇ ਜੋਗੀ ਵੀ ਆਪ ਦੇ ਗੁਣਾਂ ਦਾ ਅੰਤ ਨਹੀਂ ਪਾ ਸਕੇ, ਕਿਉਂਕਿ ਆਪ ਦੇ ਗੁਣ ਬੇਅੰਤ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਮੈਂ ਚਮਾਰ ਤਾਂ ਕੇਵਲ ਪ੍ਰੇਮ ਭਗਤੀ ਦੇ ਕਾਰਨ ਹੀ ਆਪ ਦੇ ਗੁਣ ਗਾਉਨਾ ਹਾਂ। ਆਪ ਮਾਲਕ ਹੋ, ਪਰਮਾਤਮਾ ਹੋ, ਮੈਂ ਆਪ ਦਾ ਨਾਮ ਜਪ ਕੇ, ਆਪ ਜੀ ਦਾ ਸਿਮਰਨ ਕਰਕੇ ਮੈਂ ਆਪ ਜੀ ਦਾ ਹੀ ਰੂਪ ਹੋ ਗਿਆ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਕਿ ਹੇ ਜੀਵ, ਉਸ ਪ੍ਰਭੂ ਪਰਮਾਤਮਾ ਦਾ ਨਾਮ ਸੇਵਾ ਸਿਮਰਨ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰ ਲੈ। ਜੈ ਗੁਰਦੇਵ।